Asankh Chor ਹਰਾਮਖੋਰ।
ਅਣਗਿਣਤ ਹੀ ਚੋਰ ਹਨ ਜੋ ਹਰਾਮਖੋਰੀਆਂ ਕਰਦੇ ਆ। ਚੋਰ ਗੁਰੂ ਕੇ ਪਿਆਰਿਓ ਤਿੰਨ ਤਰ੍ਹਾਂ ਦੇ ਆ। ਸੋ ਧਨ ਦੇ ਚੋਰ, ਮਨ ਦੇ ਚੋਰ ਤੇ ਸਿਮਰਨ ਭਜਨ ਵੱਲੋਂ ਚੋਰ, ਇਹ ਸਤਿਗੁਰੂ ਜੀ ਨੇ ਬਾਣੀ 'ਚ ਗਿਣੇ ਆ। ਅਤੇ ਚੌਥੇ ਚੋਰ ਜਿਹੜੇ ਕਵਿਤਾ ਦੇ ਚੋਰ, ਧਨ ਦੇ ਚੋਰ ਜੋ ਕਿਸੇ ਦਾ ਧਨ ਚੁਰਾਉਂਦੇ ਹਨ। ਕਈ ਕੋਟ ਪਰਦਰਬ ਕੋ ਹਿਰਹਿ, ਦੇਸ ਪਰਦੇਸ ਧਨ ਚੁਰਾਏ ਆਣ ਮੋਹਿ ਪਾਇਆ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਇਸ ਤਰ੍ਹਾਂ ਬਹੁਤੇ ਵਲ ਛਲ ਕਰਕੇ, ਠੱਗੀਆਂ ਕਰਕੇ, ਪਰਪੰਚ ਕਰਕੇ ਧਨ ਲਿਆਉਣਾ ਤੇ ਲਿਆ ਕੇ ਆਪਣੇ ਘਰ ਇਸਤਰੀ ਪੁੱਤਰਾਂ ਨੂੰ ਦੇਣਾ। ਲੈ ਫਾਹੇ ਰਾਤੀ ਤੁਰੇ ਪ੍ਰਭ ਜਾਣੈ ਪ੍ਰਾਣੀ, ਤੱਕਹਿ ਨਾਰ ਪਰਾਈਆਂ ਲੁਕ ਅੰਦਰ ਠਾਣੀ। ਸੋ ਇਹ ਚੋਰ ਚੋਰ ਨਿਤ ਪ੍ਰਤ ਹਿਰਹਿ ਪਰ ਦਰਬ ਛਿਦਰ ਕਤ ਢਾਕੀਐ। ਨਿਤਾ ਪ੍ਰਤੀ ਪਰਾਇਆ ਧਨ ਜਿਹੜੇ ਚੁਰਾਉਂਦੇ ਉਹਨਾਂ ਦਾ ਇਹ ਛਿਦਰ ਕਿੱਥੋਂ ਢੱਕਿਆ ਜਾਂਦਾ? ਨਹੀਂ ਢੱਕਿਆ ਰਹਿੰਦਾ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਦੀ ਕੋਈ ਵੀ ਹਾਮੀ ਨਹੀਂ ਭਰਦਾ। ਚੋਰ ਨੇ ਜੇ ਚੋਰੀ ਕੀਤੀ ਇਹ ਕੰਮ ਚੰਗਾ ਕਿਵੇਂ ਹੋ ਗਿਆ? ਚੋਰੀ ਕਰਨੀ ਇਹ ਪਾਪ ਹੈ। ਖੁਸ ਖੁਸ ਲੈਂਦਾ ਵਸਤ ਪਰਾਈ, ਵੇਖਿਆ ਸੁਣਿਆ ਤੇਰਾ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣੀਆਂ। ਗੁਰੂ ਕੇ ਪਿਆਰਿਓ, ਇਸ ਪ੍ਰਕਾਰ ਇਹ ਧਨ ਦੇ ਚੋਰ ਹਨ। ਬੜਾ ਖੁਸ਼ ਹੋ ਕੇ ਦੂਜੇ ਦੀਆਂ ਵਸਤੂਆਂ ਚੋਰਦਾ, ਚੋਰੀ ਕਰਦਾ, ਪਰ ਇਹ ਨਹੀਂ ਜਾਣਦਾ ਕਿ ਉਹ ਅੰਤਰਜਾਮੀ, ਉਹ ਨਿਰੰਕਾਰ, ਉਹ ਸਾਖੀ ਰੂਪ ਨਾਲ ਹੀ ਸਭ ਕੁਝ ਵੇਖ ਰਿਹਾ ਹੈ। ਦੂਜਿਆਂ ਤੋਂ ਤਾਂ ਲੁੱਕ ਕੇ ਕਰ ਰਿਹਾ, ਪਰ ਉਹਦੇ ਤੋਂ ਕੀ ਲੁਕਾਵੇਂਗਾ? ਦੁਨੀਆ ਦੇ ਵਿੱਚ ਲੱਭ ਕਰਕੇ ਖਾਤੇ 'ਚ ਪੈ ਰਿਹਾ, ਪਰ ਤੈਨੂੰ ਅਗਲੀ ਗੱਲ ਜਿਹੜੀ ਹੈ ਨਾ, ਪਰਲੋਕ 'ਚ ਕੀ ਹਾਲਤ ਹੋਵੇਗੀ ਉਹ ਨਹੀਂ ਜਾਣੀ ਤੂੰ। ਇਸੇ ਤਰ੍ਹਾਂ ਮਨ ਦੇ ਚੋਰ ਜਿਹੜੇ ਐਬ ਕਰਦੇ, ਗੁਨਾਹ ਕਰਦੇ ਆ, ਫਿਰ ਲੁਕਾਉਂਦੇ ਆ। ਜੇ ਕੋਈ ਪੁੱਛੇ ਕਹਿੰਦੇ ਮੈਂ ਤਾਂ ਤਿਆਰ ਬਰ ਤਿਆਰ ਹਾਂ। ਉਹ ਮਨ ਦੇ ਚੋਰ ਆ, ਝੂਠ ਬੋਲਦੇ ਆ, ਮੈਂ ਤਾਂ ਕੋਈ ਕੁਰਹਿਤ ਨਹੀਂ ਕੀਤੀ। ਇਹੋ ਜਿਹੇ ਜਿਹੜੇ ਆ ਨਾ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ। ਔਰ ਸਿਮਰਨ ਭਜਨ ਕਰਨ ਵੱਲੋਂ ਜਿਹੜੇ ਚੋਰ ਆ, ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹ ਵੀ ਚੋਰ ਸਤਿਗੁਰੂ ਜੀ ਨੇ ਗਿਣੇ ਹਨ। ਨਾਮ ਦੁਰਾਏ ਚੱਲੇ ਸੋ ਚੋਰ, ਤੇ ਤਸਕਰ ਜੋ ਨਾਮ ਨਾ ਲੇਵਹਿ, ਵਾਸਿ ਕੋਟ ਪੰਚਾਸਾ ਹੈ। ਸੋ ਵਾਸਿਹ ਕੋੜ ਪੰਚਾਸਾ। ਉਹ ਪਾਪੀ ਹਨ, ਉਹ ਚੋਰ ਹਨ ਜੋ waheguru ਦਾ ਨਾਮ ਨਹੀਂ ਜਪਦੇ। ਉਹ ਪੰਜਾਹਾਂ ਕਰੋੜ ਜਿਹੜੀ ਧਰਤੀ ਮੰਨੀ ਆ ਨਾ ਤਾਂਬੇ ਦੀ, ਉਥੇ ਸੱਪ ਬਣ ਕੇ ਫਿਰ ਉਥੇ ਉਹ ਇਹ ਭੋਗਦੇ ਹਨ ਇਹਦਾ ਫਲ। ਧੰਨ ਗਰੀਬ ਨਵਾਜ ਜੀ ਫਰਮਾਉਂਦੇ ਹਨ, ਇਹੋ ਜਿਹੇ ਵੀ ਅਸੰਖ ਅਣਗਿਣਤ ਹੀ ਹਨ। ਕਵਿਤਾ ਦੇ ਚੋਰ ਮੰਨੇ ਆ, ਦੋ ਦੂਜੇ ਦੀ ਕਵਿਤਾ ਚੁਰਾ ਕੇ ਵਿੱਚ ਆਪਣਾ ਨਾਮ ਪਾ ਲੈਂਦੇ ਆ। ਇਹ ਤਿੰਨ ਪ੍ਰਕਾਰ ਦੇ ਚੋਰ ਆ ਕਵਿਤਾ ਦੇ। ਏਕ ਕਵੀ ਹੈ ਭਾਰਜਾ, ਏਕ ਕਵੀ ਹੈ ਪੂਤ, ਏਕ ਕਵੀ ਹੈ ਮਿੱਤਰਬਰ, ਏਕ ਕਵੀ ਅਵਧੂਤ। ਕੌਣ ਕਵੀ ਹੈ ਭਾਰਜਾ, ਕੌਣ ਕਵੀ ਹੈ ਪੂਤ, ਕੌਣ ਕਵੀ ਮਿੱਤਰਬਰ, ਕੌਣ ਕਵੀ ਅਵਧੂਤ। ਕਹਿਣ ਲੱਗੇ ਕਾਵਿ ਚੁਰਾਏ ਭਾਰਜਾ, ਅਰਥ ਚੁਰਾਏ ਪੂਤ, ਦ੍ਰਿਸ਼ਟਾਂਤ ਚੁਰਾਏ ਮਿੱਤਰਬਰ, ਸੁਤੇ ਰਤੇ ਰਚੇ ਅਵਧੂਤ। ਜਿਹੜਾ ਦੂਜੇ ਦੀ ਕਵਿਤਾ ਚੁਰਾ ਕੇ ਤੇ ਉਹਦੇ ਵਿੱਚ ਆਪਣਾ ਨਾਮ ਲਿਖ ਕੇ ਕਿ ਮੈਂ ਕਵਿਤਾ ਲਿਖੀ ਹੈ, ਉਹ ਇਸਤਰੀ ਕਵੀ ਹਨ। ਇਸਤਰੀ ਕਵੀ ਵਿਦਵਾਨਾਂ ਨੇ ਉਹਨਾਂ ਨੂੰ ਇਸਤਰੀ ਕਵੀ ਮੰਨਿਆ। ਜਿਹੜੇ ਦੂਜੇ ਦੇ ਅਰਥ ਚੁਰਾਉਂਦੇ ਆ ਉਹ ਪੁੱਤਰ ਕਵੀ ਹਨ, ਪੁੱਤਰ। ਔਰ ਜਿਹੜੇ ਦੂਜੇ ਦੇ ਦ੍ਰਿਸ਼ਟਾਂਤ ਨੂੰ ਚੁਰਾ ਕੇ ਆਪਣੀ ਕਵਿਤਾ 'ਚ ਰੱਖਦੇ ਆ ਉਹ ਗੁਰੂ ਪਿਆਰੋ ਮਿੱਤਰ ਬਾਰ ਉਹਨਾਂ ਨੂੰ ਕਿਹਾ, ਉਹ ਮਿੱਤਰ ਵਾਂਗ ਹਨ। ਔਰ ਜਿਹੜੇ ਸੁਤੇ ਰਚਦੇ ਆ ਉਹ ਅਵਧੂਤ, ਉਹ ਸੁੰਦਰ ਕਵੀ ਹਨ, ਉਹ ਸ਼ੁੱਧ ਕਵੀ ਹਨ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਕਹਿੰਦੇ ਹਨ, ਐਸੇ ਅਣਗਿਣਤ ਹੀ ਚੋਰੀਆਂ ਕਰਨ ਵਾਲੇ ਹਨ।
ਹਰਾਮ ਖੋਰ।
ਅਣਗਿਣਤ ਹੀ ਹਰਾਮ, ਧਰਮ ਤੋਂ ਵਿਰੁੱਧ ਜੋ ਨਿਖੇਧ ਚੀਜ਼ਾਂ ਉਹਨਾਂ ਨੂੰ ਖੋਰ ਕਹੀਏ ਖਾਣ ਵਾਲੇ ਹਨ। ਕਿਸੇ ਨੂੰ ਮਾਰ ਕੇ ਖਾਣਾ ਪੀਣਾ, ਕਿਸੇ ਦਾ ਗਲ ਘੁੱਟ ਕੇ ਖੋਹ ਖਿੰਝ ਲੈਣਾ, ਇਉਂ ਹਰਾਮ ਖਾਣ ਵਾਲੇ ਆ। ਪਾਪ ਕਰਨ ਵਾਲੇ ਵੀ ਅਣਗਿਣਤ ਹੀ ਹਨ। ਸੋ ਮੁਸਲਮਾਨ ਲੋਕਾਂ ਨੇ ਸੂਰ ਨੂੰ ਖਾਣਾ ਹਰਾਮ ਮੰਨਿਆ, ਹਿੰਦੂ ਤੇ ਸਿੱਖਾਂ ਲਈ ਗਊ ਮਾਸ ਸੋ ਹਰਾਮ। ਅਤੇ ਗੁਰੂ ਕੇ ਪਿਆਰਿਓ, ਸਿੱਖ ਹੋ ਕੇ ਹਲਾਲ ਖਾਣਾ ਤੇ ਸ਼ਰਾਬ ਪੀਣੀ ਇਹ ਹਰਾਮ ਖੋਰੀਆਂ। ਸੋ ਮੁਸਲਮਾਨ ਲੋਕ ਗੁਰੂ ਕੇ ਪਿਆਰਿਓ ਮਰੀਆਂ ਹੋਈਆਂ ਚੀਜ਼ਾਂ ਨੂੰ ਖਾਣ ਦਾ ਨਾਮ ਹਰਾਮ ਸਮਝਦੇ ਆ, ਤੇ ਜੋ ਹੱਥੀਂ ਮਾਰ ਲੈਣ ਕੁਕੜੀ ਆਦਿਕ ਉਹਨੂੰ ਹਲਾਲ ਸਮਝਦੇ ਆ। ਕਬੀਰ ਜੀ ਨੇ ਫਰਮਾਇਆ, ਪਕਰ ਜੀਉ ਆਨਿਆ ਦੇਹ ਬਿਨਾਸੀ ਮਾਟੀ ਕੋ ਬਿਸਮਲ ਕੀਆ। ਮੁਰਗੀ ਨੂੰ ਪਕੜ ਕੇ ਉਹਦੇ ਗਲੇ ਤੇ ਛੁਰੀ ਚਲਾਤੀ, ਸੋ ਕਹਿ ਦਿੱਤਾ ਕਿ ਮੈਂ ਬਿਸਮਲ ਕਰਨ ਲੱਗਾ। ਸੋ ਬੱਕਰਾ, ਛਤਰਾ, ਕੁੱਕੜ ਆਦਿਕ ਜੀਵ ਨੂੰ ਪਕੜ ਕੇ ਲਿਆਂਦਾ, ਉਹਦੀ ਦੇਹ ਨਾਸ਼ ਕਰਤੀ ਤੇ ਮਿੱਟੀ ਦਾ ਬਿਸਮਿੱਲਾ ਕਰਤਾ। ਬਿਸਮਿੱਲੇ ਦਾ ਅਰਥ ਹੈ ਰੱਬ ਦੇ ਨਾਮ ਤੋਂ ਸ਼ੁਰੂ ਕਰਦਾ, ਪਰ ਜੀਵਾਂ ਨੂੰ ਬਿਸਮਿੱਲਾ ਕਹਿ ਕੇ ਮਾਰ ਦਿਓ, ਪਰ ਕਤਲ ਤਾਂ ਪੰਜ ਤੱਤਾਂ ਦੀ ਮਿੱਟੀ ਰਚਿਤ ਦੇਹ ਨੂੰ ਕਰ ਦਿੱਤਾ। ਸੋ ਇਸ ਪ੍ਰਕਾਰ ਇਹ ਪੰਜਾਂ ਤੱਤਾਂ ਦੀ ਰਚਿਤ ਮਿੱਟੀ ਭਾਵ ਦੇਹ ਨੂੰ ਬਿਸਮਲ ਕਰਤਾ।
ਹਲਾਲ ਕੀਤਾ। ਇਹ ਹਲਾਲ ਕਾਹਦਾ ਕੀਤਾ? ਹਰਾਮ ਹੀ ਕੀਤਾ ਨਾ, ਮੁਰਦਾਰ ਹੀ ਖਾਧਾ ਨਾ। ਕੂੜ ਬੋਲ ਮੁਰਦਾਰ ਖਾਏ। ਬੇਦੀਨਾਂ ਕੀ ਦੋਸਤੀ ਬੇਦੀਨਾਂ ਕਾ ਦਾਨ, ਬੇਦੀਨਾਂ ਕਾ ਖਾਣ, ਸਿਫਤੀ ਸਾਰ ਨਾ ਜਾਣਨੀ, ਸਦਾ ਵਸੈ ਸ਼ੈਤਾਨ। ਜਿਹੜੇ ਹਰਾਮਖੋਰ, ਪਾਪ, ਜ਼ੁਲਮ, ਠੱਗੀ, ਝੂਠ, ਇਹਨਾਂ ਚੀਜ਼ਾਂ ਨਾਲ ਧਨ ਇਕੱਠਾ ਕਰਦੇ ਆ, ਉਹਦੇ ਚੋਂ ਗੁਰੂ ਪਿਆਰਿਓ ਪੁੰਨ ਦਾਨ ਕਰਤਾ ਥੋੜ੍ਹਾ ਜਿਹਾ, ਠੱਗੀ ਚੋਰੀ ਦਾ ਇਹ ਧਨ ਵਿੱਚੋਂ ਪੁੰਨ ਕੀਤਿਆਂ ਕਿ ਉਹ ਸਾਰਾ ਪਵਿੱਤਰ ਹੋ ਗਿਆ। ਸਤਿਗੁਰੂ ਗਰੀਬ ਨਵਾਜ ਜੀ ਨੇ ਫਰਮਾਇਆ, ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਜੇ ਹਰਾਮ ਦੇ ਵਿੱਚ, ਹਰਾਮ ਦੇ ਮਾਸ ਦੇ ਵਿੱਚ ਸੋ ਮਸਾਲੇ ਪਾਤੇ ਤੇ ਕੀ ਉਹ ਹਲਾਲ ਹੋ ਜਾਏਗਾ? ਸੋ ਇਸ ਪ੍ਰਕਾਰ ਨਹੀਂ। ਧੰਨ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਉਹ ਹਲਾਲ ਨਹੀਂ, ਉਹ ਤਾਂ ਵੇਹਤ ਚੀਜ਼ ਜਿਹੜੀ ਹੈ ਨਾ ਧਰਮ ਅਨੁਸਾਰ ਵੇਹਤ ਚੀਜ਼, ਉਹ ਨਹੀਂ ਬਣ ਸਕਦੀ, ਉਹ ਹਰਾਮ ਹੀ ਰਹੇਗਾ। ਮਸਾਲੇ ਪਾਉਣ ਦੇ ਨਾਲ ਨਖਿੱਧ ਚੀਜ਼ ਉਸੇ ਤਰ੍ਹਾਂ ਹੀ ਰਹੇਗੀ। ਸੋ ਅਸੰਖ ਅਣਗਿਣਤ ਹੀ ਚੋਰ ਚੋਰੀ, ਠੱਗੀ, ਬਲੈਕ ਤੇ ਝੂਠ ਬੋਲ ਕੇ ਵੱਢੀ ਲੈ ਕੇ ਧਰਮ ਤੋਂ ਵਿਰੁੱਧ ਜੋ ਹਰਾਮ ਖੋਰ ਕਹੀਏ ਖਾਂਦੇ ਹਨ, ਅਨੇਕਾਂ ਹੀ ਹਨ।